ਸਾਹਿਬ ਵਿਖੇ ਜ਼ੀਰੋ ਬੈਲੈਂਸ ਖਾਤੇ ਖੋਲ੍ਹਣ ਦਾ ਉਹ ਕੈਂਪ ਲਗਾਇਆ ਜਾਏਗਾ। ਜਿਨ੍ਹਾਂ ਨੇ ਆਪਣੇ ਖਾਤੇ ਅਜੇ ਤੱਕ ਨਹੀਂ ਖੁਲਾਏ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਪੈਨ ਕਾਰਡ, ਆਧਾਰ ਕਾਰਡ ਲੈ ਕੇ ਗੁਰਦੁਆਰਾ ਸਾਹਿਬ ਵਿਖੇ ਦਸ ਵਜੇ ਪਹੁੰਚ ਜਾਇਓ। ਉਹਨਾਂ ਦੇ ਜਿਹੜੇ ਖਾਤੇ ਆ, ਉਹ ਖੋਲ੍ਹੇ ਜਾਣਗੇ, ਓਪਨ ਕੀਤੇ ਜਾਣਗੇ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਖਾਤੇ ਨਹੀਂ ਅਜੇ ਤੱਕ ਖੁਲਾਏ, ਉਹਨਾਂ ਨੂੰ ਬੇਨਤੀ ਹੈ, ਜਾਂ ਇੱਕ ਤੋਂ ਵੱਧ ਕਿਸੇ ਹੋਰ ਪਰਿਵਾਰ ਦੇ ਨਾਂ ਤੇ ਖਾਤਾ ਖੁਲਾਉਣਾ ਹੈ, ਉਹ ਆਪਣਾ ਖਾਤਾ ਜਿਹੜਾ ਖੁਲਾ ਸਕਦਾ ਹੈ। ਪੈਨ ਕਾਰਡ, ਆਧਾਰ ਕਾਰਡ ਲੈ ਕੇ ਆਉਣ, ਕੋਈ ਪੈਸਾ ਨਹੀਂ ਲੱਗਣਾ ਤੁਹਾਡਾ, ਤੁਹਾਡੀ ਕਾਪੀ ਬਣ ਕੇ ਤੁਹਾਡੇ ਘਰ ਪਹੁੰਚ ਜਾਏਗੀ। ਤੇ ਸਾਰਿਆਂ ਨੂੰ ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਦੂਸਰੀ ਬੇਨਤੀ ਜਿਹੜੀ ਹੈ, ਬਹੁਤ ਹੀ ਜ਼ਰੂਰੀ ਬੇਨਤੀ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਇੱਕ ਸ਼ਤਾਬਦੀ ਆ ਰਹੀ ਹੈ, ਜਿਹੜੀ ਕਿ ਨਵੰਬਰ ਦੇ ਵਿੱਚ ਆਉਣੀ ਹੈ। ਉਹਦੇ ਵਾਸਤੇ ਇੱਕ ਸੰਸਥਾ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਆਓ ਸਹਿਜ ਪਾਠ ਕਰੀਏ। ਸਹਿਜ ਪਾਠ ਕਰਨ ਦੀ ਉਹਨਾਂ ਨੇ ਸਾਨੂੰ ਬੇਨਤੀ ਕੀਤੀ ਹੈ ਸਾਰਿਆਂ ਨੂੰ ਕਿ ਸਾਲ 'ਚ ਘੱਟੋ ਘੱਟ ਇੱਕ ਸਹਿਜ ਪਾਠ ਜਿਹੜਾ ਆਪਾਂ ਨਵੰਬਰ ਮਹੀਨੇ ਦੇ ਵਿੱਚ ਉਹਦੇ ਭੋਗ ਪਾਏ ਜਾਣਗੇ ਇਕੱਠੇ ਹੀ। ਹਜ਼ਾਰਾਂ ਹੀ ਲੋਕ ਜਿਹੜੇ ਇਹਦੇ ਨਾਲ ਜੁੜੇ ਨੇ, ਜਿਨ੍ਹਾਂ ਨੇ ਸਹਿਜ ਪਾਠ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਪਾਠ ਕਰਨ ਵਾਲੇ ਸਾਰੇ ਹੀ ਪਰਿਵਾਰਾਂ ਨੂੰ ਬੇਨਤੀ ਹੈ ਕਿ ਉਹਨਾਂ ਵੱਲੋਂ ਘਰ ਦੇ ਵਿੱਚ ਜਿਹੜਾ ਤੁਸੀਂ ਪਾਠ ਕਰੋਗੇ, ਸੈਂਚੀਆਂ ਤੁਹਾਨੂੰ ਫ੍ਰੀ ਦਿੱਤੀਆਂ ਜਾਣਗੀਆਂ।